Welcome all of you. Basic English I E L T S channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਸਾਡਾ ਅੱਜ ਦਾ ਟੌਪਿਕ ਹੈ Conjunction. Conjunction ਕੀ ਹੁੰਦੇ ਨੇ? ਯੋਜਕ ਕਹਿੰਦੇ ਆ ਜਿਨ੍ਹਾਂ ਨੂੰ ਪੰਜਾਬੀ 'ਚ ਅਸੀਂ, ਜਿਹੜੇ ਦੋ ਸ਼ਬਦਾਂ ਨੂੰ ਜਾਂ ਦੋ ਸੈਂਟੈਂਸਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦੇ ਨੇ। Conjunction is a word which is used to join words, sentences, phrases, clauses and sentences to one another. ਜਿਵੇਂ ਇੱਥੇ ਉਦਾਹਰਨ ਦੇ ਦੇਖ ਸਕਦੇ ਹੋ ਤੁਸੀਂ, two and two make four। ਜੇ two two make four ਕਰੀਏ ਤਾਂ ਠੀਕ ਨਹੀਂ ਹੁੰਦਾ, ਤਾਂ ਅਸੀਂ ਲਿਖਾਂਗੇ two and two। ਤਾਂ ਐਂਡ ਕੀ ਆ? ਐਂਡ Conjunction ਦਾ ਕੰਮ ਕਰਦਾ ਹੈ। The man is poor but honest. ਜੇ ਅਸੀਂ ਲਿਖੀਏ the man is poor honest, ਪਰ ਇਹ ਠੀਕ ਨਹੀਂ ਲੱਗਦਾ, ਇਸ ਲਈ ਬਟ ਜਿਹੜਾ ਇਹੋ ਯੋਜਕ ਦਾ ਕੰਮ ਕਰਦਾ। A conjunction is word which join together sometimes words, mostly sentences. ਇੱਧਰ ਉਦਾਹਰਨ ਅਸੀਂ ਹੋਰ ਦੇਖਦੇ ਹਾਂ, Mohan ran fast but he missed the train. Mohan ਤੇਜ਼ ਭੱਜਿਆ ਪਰ ਉਸ ਨੂੰ ਟ੍ਰੇਨ ਨਾ ਮਿਲੀ ਜਾਂ ਉਸਨੇ ਟ੍ਰੇਨ ਮਿਸ ਕਰ ਦਿੱਤੀ। ਇੱਥੇ ਬਟ, ਇੱਥੇ ਐਂਡ, ਇਹ ਦੋ Conjunction ਨੇ। ਇਹ ਮੋਸਟ ਕਾਮਨ Conjunction ਨੇ ਐਂਡ ਤੇ ਬਟ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਨੇ? For, as, also, however, hence, because, yet, still, while, as soon as possible, therefore, moreover, although, even though. ਤਾਂ ਅਸੀਂ ਇਹ ਕਰਦੇ ਹੁੰਦੇ ਆ, ਐਜ਼ ਸੂਨ ਐਜ਼ ਪੋਸੀਬਲ ਦੇ ਨਾਲ ਅਸੀਂ ਮੋਸਟਲੀ ਯੂਜ਼ ਕਰਦੇ ਹਾਂ, ਦੇਅਰਫੋਰ ਅਸੀਂ ਯੂਜ਼ ਕਰਦੇ ਹਾਂ। ਇਸ ਤੋਂ ਇਲਾਵਾ ਜ਼ਿਆਦਾਤਰ ਯੂਜ਼ ਅਸੀਂ ਕਰਦੇ ਹਾਂ and, but, for, as, also। ਇਹ ਜ਼ਿਆਦਾ ਅਸੀਂ ਜਿਹੜਾ ਇਹ ਯੂਜ਼ ਕਰਦੇ ਹਾਂ, ਵਰਤੋਂ 'ਚ ਲੈ ਕੇ ਆਉਂਦੇ ਹਾਂ। ਅੱਗੇ ਦੀਆਂ types ਕਰਾਂਗੇ ਅਸੀਂ। Conjunction ਤਾਂ ਅਸੀਂ ਸਮਝ ਲਏ ਕੀ ਹੁੰਦੇ ਨੇ, ਕਿੰਨੀ ਤਰ੍ਹਾਂ ਦੇ ਹੁੰਦੇ ਨੇ ਇਹ। ਇੱਕ ਤਾਂ ਪਹਿਲੇ ਨੰਬਰ ਤੇ ਹੁੰਦੇ ਨੇ ਕੋਰਿਲੇਟਿਵ Conjunction, ਸੰਬੰਧਕ ਹੁੰਦੇ ਨੇ ਜਿਹੜੇ।
ਇੱਕ ਦੂਜੇ ਨਾਲ ਸੰਬੰਧ ਰੱਖਦੇ ਨੇ। ਜਿਵੇਂ ਜਿੱਥੇ not only ਲੱਗੂਗਾ, ਉੱਥੇ ਬਟ ਆਲਸੋ ਦਾ ਕੰਮ ਜਿਹੜਾ ਬਣਦਾ ਏ ਕੋਰਿਲੇਸ਼ਨ। ਈਦਰ ਦੇ ਨਾਲ ਔਰ ਐਂਡ, ਨੀਦਰ ਦੇ ਨਾਲ ਨੌਰ। ਇੱਕ ਸੈਂਟੈਂਸ ਦੇ ਵਿੱਚ ਇਹ, ਇੱਕ ਸੈਂਟੈਂਸ ਦੇ ਵਿੱਚ ਦੂਸਰਾ ਵਰਤਿਆ ਜਾਂਦਾ ਹੈ। ਬੋਥ ਐਂਡ, ਵੈਦਰ ਔਰ, ਇਸ ਤਰ੍ਹਾਂ ਨਾਲ ਇਹ ਜੋੜੇ ਬਣਦੇ ਨੇ ਜਿਨ੍ਹਾਂ ਦਾ ਐਜ਼ ਮੱਚ, ਫਿਰ ਐਜ਼ ਲੱਗਦਾ ਇਹਦੇ ਨਾਲ। ਤਾਂ no sooner than, rather than, ਇਹ ਜੋੜੇ ਬਣਦੇ ਨੇ, ਤਾਂ ਇਹਨਾਂ ਨੂੰ ਕੋਰਿਲੇਟਿਵ ਜਿਹੜਾ ਇਹ Conjunction ਬੋਲਿਆ ਜਾਂਦਾ ਏ। ਫਿਰ ਅੱਗੇ ਇੱਕ ਸਾਡੇ ਕੋਲ ਹੈਗੀ ਆ ਟਾਈਪ ਸਬਆਰਡੀਨੇਟ Conjunction, ਜਿਵੇਂ since, as, because, though, while, although, whereas, after, although, as, for। ਇਹ ਸਾਰੇ ਨੇ ਜਿਹੜੇ ਉਹ Conjunction ਨੇ ਜਿਹੜੇ ਸਬਆਰਡੀਨੇਟ ਦੇ ਵਿੱਚ ਆਉਂਦੇ ਨੇ। Unless, where, when, while, so that, every time, because, in order that। ਇਸ ਤੋਂ ਇਲਾਵਾ ਕੋਆਰਡੀਨੇਟ ਜਿਹੜੇ Conjunction ਨੇ, ਜਿਹੜੇ ਕੋਆਰਡੀਨੇਟ ਕਰਦੇ ਨੇ, ਇਹਦੇ ਵਿੱਚ ਅਸੀਂ ਉਦਾਹਰਨ ਦੇ ਨਾਲ ਸਮਝ ਸਕਦੇ ਹਾਂ। ਫੈਨ ਬॉयਜ਼, ਫੈਨ ਬॉयਜ਼ ਯਾਦ ਰੱਖਾਂਗੇ। ਐਫ ਤੋਂ ਫॉर, ਏ ਤੋਂ yet, so N nor, B but, or, A ਤੋਂ ਐਂਡ ਤੇ ਐਸ ਤੋਂ ਸੋ। ਤਾਂ ਇਹ ਉਲਟ ਫੁਲਟ ਲਿਖੇ ਹੋਏ ਨੇ, ਤੁਸੀਂ ਇੱਥੋਂ ਸਿੱਧਾ ਹੀ ਲਿਖ ਸਕਦੇ ਹੋ। ਐਫ ਤੋਂ ਫॉर, ਏ ਤੋਂ ਐਂਡ, ਐਨ ਤੋਂ ਨੌਰ, ਬੀ ਤੋਂ ਬਟ। ਇਸ ਤਰ੍ਹਾਂ ਨਾਲ ਤੁਸੀਂ ਇਹ ਉਲਟ ਫੁਲਟ ਵੀ ਲਿਖ ਸਕਦੇ ਹੋ, ਪਰ ਸਾਨੂੰ ਯਾਦ ਕਰਨ ਦੇ ਵਿੱਚ ਇਹ ਸੌਖਾ ਰਹਿੰਦਾ ਹੈ, ਫੈਨ ਵਾਈਜ਼। ਤਾਂ ਇਹ ਸੀਗੀਆਂ types. ਅੱਗੇ ਇਹਨਾਂ ਨੂੰ ਡਿਟੇਲ ਦੇ ਵਿੱਚ ਅਸੀਂ ਕਰਦੇ ਹਾਂ ਕੱਲੀ ਕੱਲੀ ਟਾਈਪ ਨੂੰ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆਊਗਾ ਇਹਦੇ ਨਾਲ। ਸਭ ਤੋਂ ਪਹਿਲਾਂ ਕੋਰਿਲੇਟਿਵ Conjunction ਕੀਤਾ ਹੈ ਅਸੀਂ। These conjunction work in pairs to join words or groups of words having equal importance. Conjunctions। ਤਾਂ ਹੁਣ ਇੱਥੇ ਕੀ ਸਾਡੇ 'ਚ ਸਾਡੀ ਜਿਹੜੀ ਸ਼ਰਤ ਆ, ਇਹ Conjunction ਨੇ ਜਿਹੜੇ ਇਹ ਗਰੁੱਪ ਦੇ ਵਿੱਚ ਕੰਮ ਕਰਦੇ ਨੇ।
ਗਰੁੱਪ ਦੇ ਵਿੱਚ ਕੰਮ ਕਰਕੇ words ਨੂੰ ਜਾਂ words ਦੇ ਗਰੁੱਪ ਨੂੰ, ਸ਼ਬਦਾਂ ਨੂੰ ਜਾਂ ਸ਼ਬਦਾਂ ਦੇ ਸਮੂਹ ਨੂੰ ਜੋੜਦੇ ਨੇ ਜਿਹੜੇ ਇੱਕੋ ਜਿਹਾ ਮਹੱਤਵ ਰੱਖਦੇ ਨੇ, ਭਾਵ ਇੱਕੋ ਜਿਹੀ ਇੰਪੋਰਟੈਂਸ ਰੱਖਦੇ ਨੇ ਸੈਂਟੈਂਸ ਦੇ ਵਿੱਚ। ਜਿਵੇਂ "She became a topper." ਹੁਣ ਇਹਦੇ ਵਿੱਚ ਸੈਂਟੈਂਸ ਆ "She became a topper", ਇੱਕ ਸੈਂਟੈਂਸ ਹੋ ਗਿਆ, ਇਹਨੂੰ ਜੋੜਤਾ। ਇੱਥੇ ਹੋਰ ਖਾਲੀ ਥਾਂ ਛੱਡਤੀ ਅਸੀਂ, ਅੱਗੇ ਲਿਖਤਾ "in the district", "in the state". ਤਾਂ ਇੱਥੇ ਅਸੀਂ ਜੋੜਾਂਗੇ ਕਿਵੇਂ? She become a topper not only in the district but also. ਇੱਥੇ not only ਤੇ but also ਨਾਲ ਇਹਨੂੰ ਜੋੜਿਆ ਗਿਆ ਹੈ। They can have dash apple dash orange. ਤਾਂ ਹੁਣ ਇਹਨੂੰ ਕਿਵੇਂ ਜੋੜਾਂਗੇ? They can have, ਜਾਂ ਤਾਂ ਉਹ ਐਪਲ ਰੱਖਦੇ ਨੇ ਆਪਣੇ ਕੋਲ ਜਾਂ ਫਿਰ ਕੀ ਆ, ਸੰਤਰੇ। ਤਾਂ ਇਸ ਤਰ੍ਹਾਂ ਈਦਰ ਔਰ ਲਾ ਕੇ। Dash my brother dash I are gamers. ਹੁਣ ਜੇ ਪੰਜਾਬੀ 'ਚ ਦੇਖੀਏ, ਮੇਰਾ ਭਰਾ, ਮੈਂ ਜਿਹੜਾ ਇਹ ਖਿਡਾਰੀ ਹਾਂ। ਤਾਂ ਅਸੀਂ ਐਕਚੁਅਲ 'ਚ ਸਹੀ ਸੈਂਟੈਂਸ ਦੇਖੀਏ, ਮੈਂ ਤੇ ਮੇਰਾ ਭਰਾ, ਮੈਂ ਅਤੇ ਮੇਰਾ ਭਰਾ ਦੋਵੇਂ ਖਿਡਾਰੀ ਹਾਂ। ਇਹ ਸੈਂਟੈਂਸ ਸਹੀ ਆ। ਇਸ ਲਈ ਜਿਹੜੇ ਯੋਜਕ ਨੇ ਉਹ ਕੀ ਕੀ ਨੇ? Both. Both my brother and I are gamers. ਤਾਂ ਬੋਥ ਤੇ ਐਂਡ ਆ ਜਿਹੜਾ ਉਹ ਕੋਰਿਲੇਟਿਵ Conjunction ਨੇ। ਨੀਦਰ ਤੇ nor. Neither the shopkeeper nor my friend has this game yet. ਨਾ ਤਾਂ ਮੇਰੇ ਫਰੈਂਡ ਕੋਲ ਆ ਇਹ ਖੇਡ, ਨਾ ਹੀ ਸ਼ਾਪਕੀਪਰ ਕੋਲ ਆ, ਦੁਕਾਨਦਾਰ ਕੋਲ। ਸਬਆਰਡੀਨੇਟ Conjunction ਦੀ ਗੱਲ ਕਰਾਂਗੇ ਅਸੀਂ। ਇਹਦੇ ਵਿੱਚ ਇੱਕ ਰੂਲ ਇਹ ਯਾਦ ਰੱਖੋਗੇ ਤੁਸੀਂ ਤਾਂ ਤੁਹਾਨੂੰ ਆਸਾਨੀ ਨਾਲ ਯਾਦ ਹੋ ਜਾਊਗਾ, A A A W W U B B I S। ਤਾਂ ਸਬਆਰਡੀਨੇਟ ਕੰਜੰਕਸ਼ਨਸ ਦੀਆਂ ਕਿਸਮਾਂ ਨੇ ਇਹ। ਤਿੰਨ A ਨਾਲ ਸਟਾਰਟ ਨੇ, ਦੋ W ਨਾਲ ਸਟਾਰਟ ਨੇ, ਫਿਰ U ਨਾਲ, ਫਿਰ ਦੋ B ਨਾਲ, I ਨਾਲ ਤੇ S ਨਾਲ। These conjunctions connect group of words with varying importance, making one portion of the sentence depends upon another. ਤਾਂ ਹੁਣ ਇਹ ਇਸ ਤਰ੍ਹਾਂ ਦਾ ਗਰੁੱਪ, ਸ਼ਬਦਾਂ ਦਾ ਗਰੁੱਪ ਆ ਜਿਹੜਾ ਅਲੱਗ-ਅਲੱਗ ਤਰ੍ਹਾਂ ਦੀ ਇੰਪੋਰਟੈਂਸ ਰੱਖਦਾ ਏ, ਇੱਕ ਸੈਂਟੈਂਸ ਦੇ ਇੱਕ ਪੋਰਸ਼ਨ ਨੂੰ ਦੂਸਰੇ ਪੋਰਸ਼ਨ ਨਾਲ ਜੋੜਦਾ ਏ ਜਾਂ ਇਹ ਦਰਸਾਉਂਦਾ ਏ ਕਿ ਜਿਹੜਾ ਦੂਸਰਾ ਭਾਗ ਆ ਸੈਂਟੈਂਸ ਦਾ, ਉਹ ਪਹਿਲੇ ਭਾਗ ਦੇ ਉੱਤੇ ਡਿਪੈਂਡ ਕਰਦਾ ਏ। ਉਦਾਹਰਨਾਂ ਨੇ, Because of the non stop rain, we had to cancel our trip.
ਨਾਨ ਸਟਾਪ ਰੇਨ ਪੈਣ ਕਰਕੇ ਅਸੀਂ ਆਪਣਾ ਟ੍ਰਿਪ ਕੈਂਸਲ ਕਰ ਦਿੱਤਾ। ਤਾਂ ਅਸੀਂ ਟ੍ਰਿਪ ਕੈਂਸਲ ਕੀਤਾ, ਇਹ ਡਿਪੈਂਡ ਕਰਦਾ ਕਿਉਂਕਿ ਵਰਖਾ ਹੋ ਰਹੀ ਸੀ, ਲਗਾਤਾਰ ਵਰਖਾ ਹੋ ਰਹੀ ਸੀ। ਇਸੇ ਤਰ੍ਹਾਂ ਹੋਰ ਉਦਾਹਰਨਾਂ ਨੇ। The stadium was looking like garbage. Garbage ਦੀ ਤਰ੍ਹਾਂ, ਕੂੜਾਦਾਨ ਦੀ ਤਰ੍ਹਾਂ ਸਟੇਡੀਅਮ ਲੱਗਦਾ ਸੀ। After the match had finished, ਜਿਉਂ ਹੀ ਮੈਚ ਖਤਮ ਹੋਇਆ, ਮੈਚ ਖਤਮ ਹੋਣ ਤੋਂ ਬਾਅਦ। ਤਾਂ ਮੈਚ ਖਤਮ ਹੋਣ ਦਾ ਜਿਹੜਾ ਜਿਹੜਾ ਇਹ ਆ ਸਟੇਡੀਅਮ ਗਾਰਬੇਜ ਬਣਿਆ, ਕਿਉਂ ਬਣਿਆ? ਕਿਉਂਕਿ ਮੈਚ ਖਤਮ ਹੋ ਚੁੱਕਿਆ ਸੀ। I will go to Africa when I have the money for the trip. ਮੈਂ ਅਫਰੀਕਾ ਜਾਵਾਂਗਾ, ਕਿਹਦੇ ਤੇ ਡਿਪੈਂਡ ਕਰਦਾ? ਜਦੋਂ ਮੇਰੇ ਕੋਲ ਮਨੀ ਹੋਊਗੀ, ਤਾਂ ਵੈਨ ਇਹਦੇ ਨਾਲ ਜੁੜ ਗਿਆ। You may be disappointed. ਤੁਸੀਂ ਡਿਸਅਪੋਇੰਟਡ ਹੋ ਗਏ, ਨਿਰਾਸ਼ ਹੋ ਗਏ, ਤੁਸੀਂ ਹੋ ਸਕਦੇ ਹੋ ਨਿਰਾਸ਼। ਕਿਹਦੇ ਤੇ ਡਿਪੈਂਡ ਕਰਦਾ? ਜੇ ਤੁਸੀਂ ਫੇਲ ਹੋ ਗਏ, ਤਾਂ ਇਫ ਨਾਲ ਇਹ ਜੋੜਿਆ ਗਿਆ ਹੈ। ਅਗਲੀ ਕਿਸਮ ਆ ਸਾਡੇ ਕੋਲ ਕੋਆਰਡੀਨੇਟਿੰਗ Conjunction, ਫੈਨ ਬॉयਜ਼ ਵਾਲੀ। ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ, ਤਾਂ ਫੈਨ ਬॉयਜ਼ ਦੀ ਇਹ ਲੈ ਕੇ ਤੁਸੀਂ ਇਹਨੂੰ ਕਰ ਸਕਦੇ ਹੋ। These join words or groups of words. ਜ਼ਿਆਦਾ words ਨੂੰ ਜਾਂ words ਦੇ ਗਰੁੱਪ ਨੂੰ ਜੁਆਇਨ ਕਰਦੇ ਨੇ। Equal importance in the sentence, ਜਿਨ੍ਹਾਂ ਦੀ ਦੋਹਾਂ ਦੀ ਇਕੁਅਲ ਇੰਪੋਰਟੈਂਸ ਹੋਵੇ। ਕੋਰਿਲੇਟਿਵ ਤੇ ਜਿਹੜਾ ਕੋਆਰਡੀਨੇਟਿੰਗ ਆ, ਇਹਦੇ ਵਿੱਚ ਥੋੜਾ ਜਿਹਾ ਹੀ ਡਿਫਰੈਂਸ ਆ। I choose that car as a birthday gift for my son. ਤਾਂ for। Ram and Sham are good soldiers. Rukhsana is good at singing, poor at dancing. ਤਾਂ ਇਹ ਕਿਹਦੇ ਨਾਲ ਜੁੜ ਗਿਆ? ਵਟ ਨਾਲ। The theme of tonight's party yet to decide, is yet to decide. Party the theme Ajay decide ਹੋਣੀ ਆ। ਤਾਂ ਇਹ ਸੀਗੇ ਕੋਆਰਡੀਨੇਟਿੰਗ ਕੰਜੰਕਸ਼ਨਸ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ Conjunction ਨੇ ਜਿਹੜੇ ਯੋਜਕ ਇੰਗਲਿਸ਼ ਵਿੱਚ ਸਮਝ ਆਏ ਹੋਣਗੇ। ਬਹੁਤ ਹੀ ਆਸਾਨ ਨੇ, ਥੋੜਾ ਜਿਹਾ ਧਿਆਨ ਨਾਲ, ਤਾਂ ਕਿ ਜਿਹੜੀ ਸੈਂਟੈਂਸ ਦੀ ਫਾਰਮੇਸ਼ਨ ਆ ਇੰਗਲਿਸ਼ ਦੇ ਵਿੱਚ ਉਹ ਸਹੀ ਹੋ ਸਕੇ, ਸੈਂਟੈਂਸ ਸਹੀ ਬਣ ਸਕੇ। ਤਾਂ ਆਉਣ ਵਾਲੀ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਬਣੇ ਰਹੋ ਚੈਨਲ ਦੇ ਨਾਲ। Okay, thanks.